आप वार्ड नंबर 35 से जीतते हैं, क्या कहना है?
ਸਰਬ ਵਿਚਾਰਾਂ ਦੀ ਸਾਂਝ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਦੀ ਅਪਾਰ ਕਿਰਪਾ ਰਹਿਮ ਸਦਕਾ ਅੱਜ ਆਪਣੀ ਜਿੱਤ ਹੋਈ ਹੈ। ਮੇਰੀ ਜਿੱਤ ਨਹੀਂ ਹੋਈ, ਸਮੁੱਚੇ ਹਲਕੇ ਦੀ ਜਿੱਤ ਹੋਈ ਹੈ, ਸਮੁੱਚੇ ਨਗਰਾਂ ਦੀ ਜਿੱਤ ਹੋਈ ਹੈ। 11 ਪਿੰਡਾਂ ਦੇ ਵਿੱਚ ਬੱਚੇ ਤੋਂ ਲੈ ਕੇ ਬਜ਼ੁਰਗ, ਹਰ ਮਾਂ, ਹਰ ਭੈਣ ਦੀ ਜਿੱਤ ਹੋਈ ਹੈ, ਜੋ ਹਰ ਰੋਜ਼ ਦਾਸ ਲਈ ਅਰਦਾਸਾਂ ਕਰਦੇ ਸੀ। ਵਿਦੇਸ਼ਾਂ ਵਿੱਚ ਸੰਗਤ ਬੈਠੀ ਹੈ ਜੋ ਹਰ ਰੋਜ਼ ਦਾਸ ਲਈ ਅਰਦਾਸਾਂ ਕਰਦੀ ਸੀ, ਸਭ ਦੀ ਜਿੱਤ ਹੋਈ ਹੈ। ਇਕੱਲਾ ਬਿੰਦਰ ਸਿੰਘ ਨਹੀਂ ਜਿੱਤਿਆ, ਪੂਰਾ ਹਲਕਾ ਜਿੱਤਿਆ ਤੇ ਅੱਜ ਸੱਚ ਦੀ ਜਿੱਤ ਹੋਈ ਹੈ। ਗੁਰੂ ਸਾਹਿਬ ਦੀ ਅਪਾਰ ਕਿਰਪਾ ਹੋਈ ਹੈ।
जो हरियाणा सिख गुरुद्वारा प्रबंधक कमेटी के प्रधान रह चुके हैं संत बाबा बलजीत सिंह, आपके प्रतिद्वंदी थे, तो उनको आपने हराया है, आपको कैसे लग रहा है?
ਗੁਰੂ ਸਾਹਿਬ ਦੀ ਅਪਾਰ ਕਿਰਪਾ ਹੋਈ ਆ। ਮੈਂ ਨਹੀਂ ਹਰਾਇਆ, ਸੰਗਤ ਨੇ ਹਰਾਇਆ। ਤੇ ਦੂਜੀ ਗੱਲ ਇਹ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵਚਨ ਹੈ, ਚਿੜੀਆਂ ਨਾਲ ਆਵਾਜ਼ ਲੜਾਵਾਂ। ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉਹ ਬਚਨ ਫਿਰ ਦੁਹਰਾਏ ਗਏ। ਜਿਵੇਂ ਬਚਿੱਤਰ ਸਿੰਘ ਨੇ ਇੱਕ ਹਾਥੀ ਨੂੰ ਨਾਗਣੀ ਮਾਰ ਗਈ ਸੀ, ਅੱਜ ਉਹ ਫਿਰ ਇਤਿਹਾਸ ਦੁਹਰਾਇਆ ਗਿਆ। ਸਮੁੱਚੀ ਸੰਗਤ ਦਾ, ਸਮੁੱਚੇ ਹਲਕੇ ਦਾ ਬਹੁਤ ਬਹੁਤ ਧੰਨਵਾਦ। ਜਿੱਥੇ ਇਹ ਪੂਰੇ ਹਰਿਆਣੇ ਦੀ 40 ਸੀਟਾਂ ਵਿੱਚੋਂ ਇਹ ਹੋਰ ਸੀਟ ਸੀ, ਅੱਜ ਜਿਹੜੀ ਜਿੱਤ ਹੋਈ ਹੈ ਪੂਰੇ ਹਲਕੇ ਦੀ ਜਿੱਤ ਹੋਈ ਹੈ ਤੇ ਇਹ ਜਿਹੜੀ ਗੱਲ ਹੈ, ਇਹ ਜਿਹੜੀ ਜਿੱਤ ਹੈ ਪੂਰੇ ਵਰਲਡ ਲੈਵਲ ਤੱਕ ਛਾਊਗੀ। ਗੁਰੂ ਸਾਹਿਬ ਅਪਾਰ ਕਿਰਪਾ ਕਰਨ।
सिख संगतों को क्या कहना चाहोगे?
ਸਮੁੱਚੀ ਸਿੱਖ ਸੰਗਤ ਨੂੰ ਮੈਂ ਵਧਾਈ ਦੇਣਾ ਚਾਹੁੰਦਾ, ਬੱਚੇ ਬੱਚੇ ਨੂੰ ਵਧਾਈ ਦੇਣਾ ਚਾਹੁੰਦਾ ਤੇ ਮੈਂ ਇਹ ਕਹਿਣਾ ਵੀ ਸੱਚ ਦੀ ਜਿੱਤ ਹੋਈ ਹੈ, ਪ੍ਰੇਮ ਭਾਵਨਾ ਨਾਲ ਰਹਿਣਾ, ਏਕਤਾ ਤੇ ਇਤਫਾਕ ਨਾਲ ਰਹਿਣਾ, ਕਿਸੇ ਤਰ੍ਹਾਂ ਦਾ ਕੋਈ ਮਾਹੌਲ ਗਲਤ ਕ੍ਰੀਏਟ ਨਾ ਕਰੇ। ਕੋਈ ਸ਼ਰਾਰਤੀ ਅਨਸਰ ਪਹਿਲਾਂ ਵੀ ਕਰਦੇ ਰਹੇ ਸ਼ਰਾਰਤਾਂ, ਸ਼ਾਇਦ ਅੱਜ ਵੀ ਕਰ ਸਕਦੇ ਨੇ, ਪਰ ਉਹਨਾਂ ਤੋਂ ਸੁਚੇਤ ਰਹੋ, ਪਿਆਰ ਨਾਲ ਰਹੋ, ਏਕਤਾ ਤੇ ਇਤਫਾਕ ਨਾਲ ਰਹੋ। ਗੁਰੂ ਸਾਹਿਬ ਚੜ੍ਹਦੀ ਕਲਾ ਬਖਸ਼ਣ।
सिख संगत को क्या कहना चाहोगे, वो आगे रणनीति क्या रहेगी?
ਅੱਗੇ ਰਣਨੀਤੀ ਧਰਮ ਪ੍ਰਚਾਰ ਗੁਰੂ ਸਾਹਿਬ ਦੀ ਅਪਾਰ ਕਿਰਪਾ ਰਹਿਮ ਸਦਕਾ ਪਹਿਲਾਂ ਵੀ ਕਰ ਰਹੇ ਹਾਂ, ਹੁਣ ਦੁੱਗਣਾ ਤਿੱਗਣਾ ਚੌਗੁਣਾ ਕਰਕੇ ਮੋੜਾਂਗੇ। ਗੁਰੂ ਕੀ ਸੰਗਤ ਨੇ ਜੋ ਆਸਾਂ ਸਾਡੇ ਤੇ ਲਾਈਆਂ ਨੇ, ਗੁਰੂ ਸਾਹਿਬ ਦੀ ਅਪਾਰ ਕਿਰਪਾ ਸਦਕਾ ਪੂਰੀਆਂ ਕਰਾਂਗੇ, ਚੜ੍ਹਦੀ ਕਲਾ ਨਾਲ ਪੂਰੀਆਂ ਕਰਾਂਗੇ।